ਦੇ ਮਾਲ ਕਿ ਜਿਹੜੇ ਵੀ ਹੈ ਜੋ 79 ਮਾਲ ਜਿਹਨਾਂ ਨੁਕਸਾਨ ਹੋਇਆ ਉਹਨਾਂ ਮਾਲਕਾਂ ਬੁਲਾ ਕੇ ਜੋੜਨ ਪਰਭਾਈ ਕਰਦੇ ਨੇ ਨੀਤੀਆਂ ਨਾਲ ਜੋੜਨ ਦੀ ਕਾਰਵਾਈ ਕਰਾ ਸਰ ਇੱਕ ਸਵਾ 9 ਵਜੇ ਦੀ ਗੱਲ ਹੈ ਵੀ ਇੱਕ ਟਰਾਲਾ ਮਾਰਿਆ ਗਿਆ ਆਇਆ ਤਾਂ ਇਸ ਕਰਕੇ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਇੰਨੀ ਸਿਚੁਏਸ਼ਨ ਖਰਾਬ ਆ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਅੰਦਰ ਕਾਫੀ ਸਮਾਨ ਆ ਉਹ ਵੀ ਬਹੁਤ ਜ਼ਿਆਦਾ ਖਰਾਬ ਹੋ ਗਿਆ ਇਸ ਕਰਕੇ ਮੈਂ ਤਾਂ ਪ੍ਰਸ਼ਾਸਨ ਤੋਂ ਹੀ ਮੰਗ ਕਰਦੀ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜਿੰਨਾ ਸਾਡਾ ਨੁਕਸਾਨ ਆ ਉਹ ਸਾਨੂੰ ਉਹਦੀ ਪਰਭਾਈ ਕੀਤੀ ਜਾਵੇ ਵਾਲਿਆਂ ਨੇ ਤਾਂ ਸਾਨੂੰ ਇਹੀ ਕਿਹਾ ਵੀ ਇੱਕ ਦੂਜੇ ਦੀ ਰੇਸ ਰੇਸ ਲਾ ਰਹੇ ਸੀ ਤੇ ਇਹਨਾਂ ਨੇ ਓਵਰਟੇਕ ਕੀਤਾ ਆ ਇੱਥੇ ਇਸ ਜਗ੍ਹਾ ਆ ਕੇ ਇਹਨਾਂ ਤੋਂ ਕੰਟਰੋਲ ਨਹੀਂ ਹੋਇਆ ਇੱਕਦਮ ਓਟ੍ਰਾਲਾ ਮੁੜਿਆ ਤੁਸੀਂ ਆਪ ਹੀ ਸਾਹਮਣੇ ਦੇਖ ਸਕਦੇਰੇ ਮਾਲਕ ਜਿਹੜੇ ਵੀ ਐ ਜੋ ਨਸੀ ਮਾਲਕ ਜਿਹਨਾਂ ਨੂੰ ਨੁਕਸਾਨ ਹੋਇਆ ਉਹਨਾਂ ਮਾਲਕਾਂ ਬੁਲਾ ਕੇ ਜੋ ਉਹਨਾਂ ਪਰਹਵਾਈ ਕਰਦੇ ਨੇ ਠੀਕ ਇਹਨਾਂ ਨੂੰ ਜੋ ਉਹਨਾਂ ਦੀ ਕਾਰਵਾਈ ਕਰ ਸਰ ਇੱਕ ਨਾ ਜਿੰਨੇ ਵੀ ਚਸ਼ਵੰਦੀ ਦੇ ਇਹਨਾਂ ਨੇ ਸ਼ਿਕਾਇਤ ਰੱਸੀ ਆ ਇਹਨਾਂ ਨੇ ਦੁੱਖ ਜਿਹੜਾ ਜ਼ਾਹਰ ਕੀਤਾ ਕਹਿੰਦੇ ਕਿ ਰੇਸ ਲਗਾ ਰਹੇ ਸੀਗੇ ਜੋ ਚਸ਼ਮੀਦਨ ਦੇਖਿਆ ਔਰ ਸਰਵਿਸ ਰੋਡ ਤੋਂ ਇਹ ਦੂਜੇ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਕਾਰਵਾਈ ਵੀ ਹੋਣੀ ਚਾਹੀਦੀ ਸੀ ਜੋ ਕਰਾਂਗੇ ਜੋ ਬੰਦੇ ਜੋ ਬੰਦੇ ਦੀ ਕਾਰਵਾਈ ਕਰ ਰਿਹਾ ਠੀਕ ਹੈ ਉਹ ਬੰਦਾ ਇੰਜਰਡ ਹੈ ਦੇਖ ਕੇ ਉਹਨੂੰ ਬੁਲਾ ਕੇ ਜੋ ਹਸਪਤਾਲ ਦਾਖਲਾ ਹੈ ਡਰਾਈਵਰ ਬਾਕੀ ਜੋ ਉਹਨਾਂ ਦੇ ਜੋ ਵੀ ਇੱਥੇ ਮੌਕੇ ਤੇ ਹੈਗੇ ਹਨ ਬੁਲਾ ਕੇ ਜੋ ਉਹਨਾਂ ਦੀ ਕਾਰਵਾਈ ਕਰਕੇ ਆਪਾਂ ਇਹ ਡਰਾਈਵਰ ਦੇ ਸੱਟ ਲੱਗੇ ਜੀ ਸੱਟ ਤੇ ਹਾਂ ਜੀ ਹਸਪਤਾਲ ਲੱਗੇ ਐਸਐਸਫਰ ਸਾਡੀ ਟੀਮ ਹੈ ਉਹ ਹਸਪਤਾਲ ਲੱਗੇ ਜੋ ਵੀ ਪੁਲਿਸ ਪ੍ਰਸ਼ਾਸਨ ਨੇ ਹਸਪਤਾਲ ਚ ਚਲੋ ਇਹਨੂੰ ਬਚਾਣਾ ਵੀ ਜ਼ਰੂਰੀ ਹੈ ਪਰ ਸਰ ਕਾਰਵਾਈ ਹੋਊਗੀ ਤਾਂ ਹੀ ਇੱਕ ਐਗਜ਼ਾਮਪਲ ਮੈਂ ਰਿੰਦਰ ਕੋਰ ਵਾਈਫ ਆਫ ਤਾਰਾਸਿੰਗ ਇਹ ਸਾਡੀ ਦੁਕਾਨ ਹੈ ਜੀ ਹਾਂ ਜੀ ਇਹਦਾ ਮੈਂ ਤਾਂ ਡਿਊਟੀ ਤੇ ਗਈ ਹੋਈ ਸੀਗੀ ਸਵੇਰੇ ਹਨਾ ਮੈਨੂੰ ਉੱਥੇ ਹੀ ਫੋਨ ਆਇਆ ਵੀ ਸਵਾ 9 ਵਜੇ ਦੀ ਗੱਲ ਹੈ ਵੀ ਟਰਾਲਾ ਮਾਰਿਆ ਗਿਆ ਆ ਤਾਂ ਇਸ ਕਰਕੇ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਇੰਨੀ ਸਿਚੁਏਸ਼ਨ ਖਰਾਬ ਆ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਅੰਦਰ ਕਾਫੀ ਸਮਾਨ ਆ ਉਹ ਵੀ ਬਹੁਤ ਜ਼ਿਆਦਾ ਖਰਾਬ ਹੋ ਗਿਆ ਇਸ ਕਰਕੇ ਮੈਂ ਤਾਂ ਪ੍ਰਸ਼ਾਸਨ ਤੋਂ ਹੀ ਮੰਗ ਕਰਦੀ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜਿੰਨਾ ਸਾਡਾ ਨੁਕਸਾਨ ਆ ਉਹ ਸਾਨੂੰ ਉਹਦੀ ਪਰਪਾਈ ਕੀਤੀ ਜਾਵੇ ਉਹਨਾਂ ਨੇ ਆਸ਼ਵਾਸ਼ਣ ਦਿੱਤਾ ਕਿ ਕਹਿੰਦੇ ਕਿ ਪੂਰੀ ਡਿਟੇਲ ਦੇ ਦਿਓ ਤੁਸੀਂ ਪਰਪਾਈ ਕਰਾਵਾਂਗੇ ਹਾਂਜੀ ਪਰ ਜਿਵੇਂ ਲੋਕ ਦੱਸ ਰਹੇ ਆ ਕਸ਼ਮੀਰੀ ਦੱਸ ਰਹੇ ਆ ਕਿ ਇੱਕ ਤਰ੍ਹਾਂ ਦੀ ਰੇਸ ਲਾਈ ਹੋਈ ਸੀ ਹਾਂਜੀ ਹਾਂਜੀ ਦੇਖਣ ਵਾਲਿਆਂ ਨੇ ਤਾਂ ਸਾਨੂੰ ਇਹੀ ਕਿਹਾ ਵੀ ਇੱਕ ਦੂਜੇ ਦੀ ਰੇਸ ਰੇਸ ਲਾ ਰਹੇ ਸੀ ਤੇ ਇਹਨਾਂ ਨੇ ਓਵਰਟੇਕ ਕੀਤਾ ਆ ਇੱਥੇ ਇਸ ਜਗ੍ਹਾ ਆ ਕੇ ਇਹਨਾਂ ਤੋਂ ਕੰਟਰੋਲ ਨਹੀਂ ਹੋਇਆ ਇੱਕਦਮ ਓਟ੍ਰਾਲਾ ਮੁੜਿਆ ਤੁਸੀਂ ਆਪ ਹੀ ਸਾਹਮਣੇ ਦੇਖ ਸਕਦੇ ਕੋਈ ਬੈਠਾ ਸੀਗਾ ਨਹੀਂ ਦੁਕਾਨ ਬੰਦ ਸੀਗੀ ਹਾਂਜੀ ਬੰਦ ਹੀ ਰਹਿੰਦੀ ਹੈ ਕੋਈ ਹੁੰਦਾ ਇਹ ਮੇਰੇ ਹਸਬੰਡ ਸੀਗੀ ਉਹ ਕਰਦੇ ਸੀਗੇ ਉਹ ਥੋੜੇ ਦਿਨੇ ਹੋਇਆ ਬਾਹਰ ਗਏ ਆ ਜੀ ਆਸਟ੍ਰੇਲੀਆ ਇਸ ਕਰਕੇ ਦੁਕਾਨ ਬੰਦ ਸੀ ਅੰਦਰ ਕਿਸੇ ਜਿੱਦਾਂ ਬੰਦਾ ਨਹੀਂ ਸੀਗਾ ਅੰਦਰ ਇਦਾਂ ਦਾ ਕੋਈ ਨੁਕਸਾਨ ਨਹੀਂ ਹੈਗਾ ਪਰ ਸਾਡੇ ਜਾਨੀ ਨੁਕਸਾਨ ਨਹੀਂ ਹੈ ਦੇਖੋ ਦੁਕਾਨ ਦੇ ਅੰਦਰ ਬੈਠਾ ਹੁੰਦਾ ਹਾਂਜੀ ਕੰਮ ਕੁਝ ਗੱਲ ਹੋਰ ਵੀ ਹੋ ਸਕਦੀ ਸੀ ਹਾਂਜੀ ਹੋ ਸਕਦੀ ਸੀ ਜੀ ਤੇ ਹੁਣ ਇਹਦੇ ਲਈ ਤੁਸੀਂ ਪ੍ਰਸ਼ਾਸਨ ਨੂੰ ਸਾਰੀ ਡਿਟੇਲ ਲਿਖਾਤੀ ਹੈ ਜੋ ਲੜਕੀ ਨੇ ਬੋਲੇ ਜੀ ਇਹ ਤੁਹਾਡੇ ਸਾਹਮਣੇ ਆ ਜੀ ਹਾਂ ਜੀ ਆ ਕਰਦਾ ਜਿਹੜਾ ਨੁਕਸਾਨ ਹੋਇਆ ਹਾਂਜੀ ਇਹੀ ਆ ਕਿ ਕੋਈ ਹੋਰ ਉੱਧਰ ਵੀ ਨੁਕਸਾਨ ਹੋਇਆ ਹੁਣ ਤਾਂ ਖੋਲ ਕੇ ਬਾਕੀ ਪਤਾ ਲੱਗੂਗਾ ਅੰਦਰ ਜਾ ਕੇ ਵੜ ਕੇ ਦੇਖਣਾ ਪਊਗਾ ਜੀ ਕੀ ਆ ਜੀ ਬਾਕੀ ਤੇ ਜਿਹੜਾ ਸਾਡੇ ਸਾਹਮਣੇ ਆ ਇਹ ਵਾਟਰ ਵਗੈਰਾ ਪਈਆ ਥੋੜੇ ਆ ਕਿ ਦੂਜੇ ਦੇ ਹੀ ਨੇ ਨਹੀਂ ਇਹ ਦੂਜੀ ਦੁਕਾਨ ਦੇ ਇਹ ਦੂਜੀ ਦੁਕਾਨ ਦੇ ਦੂਜੀ ਦੁਕਾਨ ਦੇ ਇੱਥੇ ਚਾਰੀ ਦੁਕਾਨ ਸੀ ਜੀ ਇੱਕ ਕਿਰਾਏ ਤੇ ਚੜਾਈ ਹੋਈ ਹੈ ਕਿਸੇ ਹੋਰ ਦੀ ਆ ਜੀ